ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੋ, ਆਪ ਜੀ ਨੂੰ ਹੱਥ ਜੋੜ ਕੇ ਬੇਨਤੀ ਹੈ, ਇਸ ਵਕਤ ਅਸੀਂ ਸੋਢੀ ਵਾਲੇ ਪਿੰਡ ਦੇ ਵਿੱਚ ਖੜ੍ਹੇ ਹਾਂ। ਸਾਰੇ ਹੀ NRI ਵੀਰਾਂ ਨੂੰ, ਸਾਰੀਆਂ ਹੀ ਸੰਸਥਾ ਨੂੰ ਬੇਨਤੀ ਹੈ ਕਿ ਸੋਢੀ ਵਾਲੇ ਪਿੰਡ ਦੇ ਵਿੱਚ ਬਹੁਤ ਵੱਡਾ ਨੁਕਸਾਨ ਹੋਇਆ। ਕਣਕ ਮੱਚੀ ਆ, ਨਾੜ ਮੱਚਿਆ, ਲੋਕਾਂ ਦੀਆਂ ਜਿਹੜੀਆਂ ਮੋਟਰਾਂ ਵੀ ਥੱਲੇ ਧਰਤੀ ਵਿੱਚ ਡਿੱਗ ਗਈਆਂ। ਤੇ ਆਪ ਜੀ ਨੂੰ ਬੇਨਤੀ ਆ ਕਿ ਇਸ ਪਿੰਡ ਦੀ ਵੱਧ ਤੋਂ ਵੱਧ ਮਦਦ ਕਰੋ ਜੀ। ਜਿਹੜਾ ਵੀ ਵੀਰ ਆਪਦੀ ਕਿਰਤ ਕਮਾਈ ਵਿੱਚੋਂ ਦਸਵੰਧ ਕੱਢ ਸਕਦਾ ਤੇ ਜ਼ਰੂਰ ਮਦਦ ਕਰੋ, ਕਿਉਂਕਿ ਇੱਥੇ ਲੋੜ ਹੈਗੀ ਆ ਤੂੜੀ ਦੀ, ਇੱਥੇ ਲੋੜ ਹੈਗੀ ਆ। ਵੀਰ ਆ ਸਾਡੇ ਨਾਲ, ਇਹਨਾਂ ਦੀ ਕਣਕ ਮੱਚੀ। ਬਾਈ, ਕਿੰਨੀ ਕਣਕ ਮੱਚੀ ਆਪਣੀ?
17 ਕਿੱਲੇ ਜੀ।
17 ਕਿੱਲੇ ਜੀ। ਤੇ ਸਾਰੀ ਕਣਕ ਮੱਚ ਗਈ ਵੀਰੇ?
ਸਾਰੀ ਮੱਚ ਗਈ।
ਸਾਰੀ ਮੱਚ ਗਈ ਆ। ਸੋਢੀ ਵਾਲਾ ਪਿੰਡ ਹੀ ਬਈ?
ਹਾਂ, ਸੋਢੀ ਵਾਲੇ।
ਠੀਕ ਆ ਬਾਈ, ਤੁਹਾਡੀ ਕਣਕ ਕਿੰਨੀ ਮੱਚੀ ਆ ਜੀ?
12 ਕਿੱਲੇ ਬਾਈ।
12 ਕਿੱਲੇ ਮੱਚੀ ਆ ਜੀ।
ਹਾਂ ਬਾਈ।
ਇਹ ਵੀਰਾਂ ਦੀ ਕਣਕ ਮੱਚੀ ਆ ਤੇ ਸਾਰੇ ਪਿੰਡ ਦੀ ਤੂੜੀ ਮੱਚ ਗਈ, ਨਾੜ ਮੱਚ ਗਿਆ। ਆਪ ਜੀ ਨੂੰ ਬੇਨਤੀ ਕਰਦੇ ਆ ਕਿ ਤੂੜੀ ਚਾਹੀਦੀ ਆ, ਕਣਕ ਚਾਹੀਦੀ ਆ ਅਤੇ ਤੂੜੀ ਬਣਾਉਣ ਵਾਸਤੇ ਜੇ ਕੋਈ ਵੀਰ ਸੇਵਾ ਕਰ ਸਕਦਾ ਤੇ ਤੂੜੀ ਵਾਲੀਆਂ ਮਸ਼ੀਨਾਂ ਚਾਹੀਦੀਆਂ। ਜੇ ਕੋਈ ਵੀਰ ਤੇਲ ਦੀ ਸੇਵਾ ਕਰ ਸਕਦਾ ਤੇ ਤੇਲ ਚਾਹੀਦਾ। ਤੇ ਜੇ ਕੋਈ ਮਿਸਤਰੀ ਵੀਰ, ਜਿਹੜੀਆਂ ਮੋਟਰਾਂ ਥੱਲੇ ਡਿੱਗ ਗਈਆਂ, ਮੱਚ ਗਏ, ਤਾਰਾਂ ਡਿੱਗ ਗਈਆਂ ਥੱਲੇ, ਮੋਟਰਾਂ ਮੱਚ ਗਈਆਂ ਨਾਲ, ਮੋਟਰਾਂ ਵੀ ਥੱਲੇ ਡਿੱਗ ਪਈਆਂ, ਮੋਟਰਾਂ ਕੱਢਣ ਵਾਸਤੇ ਕੋਈ ਵੀਰ, ਮਿਸਤਰੀ ਵੀਰ ਜੇ ਕੋਈ ਸੇਵਾ ਕਰ ਸਕਦਾ ਤੇ ਮਿਸਤਰੀ ਸਿੰਘਾਂ ਦੀ ਲੋੜ ਆ। ਤੇ ਵੀਰੋ, ਤੁਸੀਂ ਸੋਢੀ ਵਾਲੇ ਇੱਥੇ ਸੰਪਰਕ ਕਰ ਸਕਦੇ ਹੋ, ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਤੇ ਮੈਂ ਬੇਨਤੀ ਕਰੂੰਗਾ ਵੀਰੇ, ਇੱਕ ਜਣਾ ਕੋਈ, ਸਰਪੰਚ ਸਾਹਿਬ, ਤੁਸੀਂ ਨੰਬਰ ਬੋਲ ਦਿਓ ਆਪਦਾ।
97798 76565।
97।
798।
76।
565।
565। ਇਹ ਸਰਪੰਚ ਕੁਲਵਿੰਦਰ ਸਿੰਘ ਸੋਢੀਵਾਲ ਦਾ ਨੰਬਰ ਆ ਜੀ। ਤੁਸੀਂ ਮੇਰੇ ਨਾਲ ਵੀ ਸੰਪਰਕ ਕਰ ਸਕਦੇ ਹੋ। ਜਿਹੜੀ ਤੁਹਾਡੀ ਮਾਇਆ ਹੋਊਗੀ, ਸਿੱਧੀ ਇਹਨਾਂ ਵੀਰਾਂ ਕੋਲੇ, ਸਿੱਧੀ ਇਹਨਾਂ ਪਰਿਵਾਰਾਂ ਕੋਲੇ ਪਹੁੰਚੂਗੀ। ਸਾਡੇ ਕੋਲੇ ਮਾਇਆ ਪਹੁੰਚਾਉਣ ਦੀ ਨਾ ਕੋਸ਼ਿਸ਼ ਕਰਿਓ ਜੀ। ਮੇਰਾ ਨੰਬਰ ਹੈਗਾ 93922 4010। ਤੇ ਸਾਡੇ ਵਿੱਚ ਅੱਜ ਬਾਈ ਹਰਪਾਲ ਸਿੰਘ ਜੀ ਮਖੂ ਤੇ ਇਹਨਾਂ ਦੀ ਪੂਰੀ ਟੀਮ ਪਹੁੰਚੀ ਆ। ਬਾਈ ਹਰਪਾਲ ਸਿੰਘ ਮਖੂ ਉਹਨਾਂ ਨੇ ਵੀ ਇਸ ਵੀਰਾਂ ਦੀ ਮਦਦ ਕੀਤੀ, ਇਸ ਪਿੰਡ ਦੀ ਮਦਦ ਕੀਤੀ ਤੇ ਇਹਨਾਂ ਦਾ ਵੀਰਾਂ ਦਾ ਵੀ ਇੱਥੇ ਅਸੀਂ ਪਹੁੰਚਣ ਤੇ ਧੰਨਵਾਦ ਕਰਦੇ ਹਾਂ ਤੇ ਬਹੁਤ ਬਹੁਤ ਮਿਹਰਬਾਨੀ ਬਾਈ, ਕਿਉਂਕਿ ਬਾਈ ਨੇ ਜਿਹੜਾ ਕਿ ਦਸਵੰਧ ਦਾ ਹਿੱਸਾ ਕੱਢ ਕੇ ਇਹਨਾਂ ਵੀਰਾਂ ਨੇ ਇੱਥੇ ਮਦਦ ਕੀਤੀ ਆ। ਆਪ ਜੀ ਨੂੰ ਬੇਨਤੀ ਕਰਦੇ ਹਾਂ ਕਿ ਵੱਧ ਤੋਂ ਵੱਧ ਪਿੰਡ ਸੋਢੀਵਾਲ ਦੀ ਮਦਦ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।